ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ ਜੀ, ਤੇ ਬਰਨਾਲੇ ਦੇ ਜਮਾਂ ਨਜ਼ਦੀਕ ਪਿੰਡ ਆ। ਇੱਕ ਤੁਹਾਨੂੰ ਝੋਟੀ ਸੂਈ ਸਵਾਈ ਦਿਖਾ ਦਿਆਂਗੇ, ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ, ਜਾਂ ਕਿੰਨਾ ਦੁੱਧ ਬਾਅਦ ਆ ਜਾਂ ਬੌਲਾ ਮਗਰ ਕੀ ਆ ਉਹ ਵੀ ਪੁੱਛਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ।
ਸੱਤਰ ਇੱਕ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ।
ਬਿਆਸੀ ਇੱਕ ਚੁਰਾਸੀ।
ਪਿੰਡ ਆਪਣਾ ਜੀ?
ਠੀਕਰੀਵਾਲਾ, ਜ਼ਿਲ੍ਹਾ ਬਰਨਾਲਾ।
ਤੇ ਤਹਿਸੀਲ ਵੀ ਬਰਨਾਲਾ, ਤੇ ਨੇੜੇ ਜਮਾ ਬਰਨਾਲੇ ਦੇ ਮੇਨ।
ਬਰਨਾਲਾ ਹੀ। ਜਮਾ ਖਾਸ ਆਪਾਂ ਬਰਨਾਲਾ ਰੋਡ ਤੇ ਹੀ ਰਹਿੰਦੇ।
ਓਕੇ, ਬਰਨਾਲਾ ਪੰਪ ਦੇ ਕੋਲੋਂ ਆਪਣੇ ਘਰ ਨੂੰ ਆਉਂਦੀ ਹੈਗੀ ਇੱਟ ਵਾਲੀ।
ਹਾਂ ਹਾਂ ਹਾਂ, ਸਿਬ ਦੀ ਵੱਲ ਵੀ ਹੀ ਮੁੜਦੀ ਆ ਪੰਪ ਨੂੰ ਸਾਹਮਣੇ।
ਓਕੇ ਜੀ, ਸਿਬ ਦੇ ਵੱਲ। ਤੇ ਜਿਹੜੀ ਆਪਾਂ ਪਰਸੋਂ ਵੀਡੀਓ ਕਰੀ ਸੀ, ਕਿਵੇਂ ਰਿਹਾ ਰਿਸਪੌਂਸ ਬਾਈ?
ਬਾ ਬੈਗੀ ਪਹਿਲੇ ਫੋਨ ਤੇ ਵੀਰੇ।
ਓਕੇ ਜੀ। ਤੇ ਅੱਜ ਆਪਾਂ ਝੋਟੀ ਦਿਖਾ ਰਹੇ ਹਾਂ ਸੂਆ ਦੂਜਾ, ਇਹ ਚ ਕੋਈ ਸ਼ੱਕ ਨਹੀਂ, ਮੈਨੂੰ ਵੀ ਦਿਸੀ ਜਾਂਦੀ ਵੀ ਸੂਆ ਦੂਜਾ ਹੀ ਆ ਹਨਾ।
ਦੂਜਾ, ਹਾਂ ਵੀਰੇ।
ਤੇ ਸੂਆ ਦੂਜਾ ਵੀਰੇ ਕਦੋਂ ਸੂਈ ਆ ਇਹ?
ਅੱਜ ਇਹਨੂੰ ਤੀਜਾ ਦਿਨ ਆ ਵੀਰੇ।
ਤੀਜਾ ਦਿਨ।
ਹਾਂ,
ਤੇ ਕਿੰਨਾ ਆਪਾਂ ਮਿਣਨ ਵਾਲਾ ਬੌਲਾ ਇਹਦਾ ਦੱਸ ਦਿਆਂਗੇ ਅੱਜ।
ਬੱਚੇ ਨੂੰ ਚੁੰਗਾ ਕੇ ਅੱਠ ਕਿਲੋ ਆਪਾਂ ਲੀਟਰ ਚਾਹੇ ਘਰੋਂ ਲਿਆਏ ਜੇ ਕੰਡਾ ਲਿਆਵੇ, ਅੱਠ ਲੀਟਰ ਬੌਲਾ ਇਹਨੂੰ ਨੈਟ ਤਿਆਰ ਆ।
ਤੇ ਨੌ ਤੇ ਦਸ ਦੇ ਵਿੱਚ ਸਣੇ ਬੱਚੇ ਦੇ।
ਹਾਂ, ਬੱਚੇ ਨੂੰ ਫਿਰ ਬੱਚਾ ਚੁੰਗਾ ਕੇ ਅੱਠ ਚਾਰ ਕਿਲੋ ਡੰਗ ਦਾ ਚੋਣੇ ਆ। ਹਾਲੇ ਅੱਜ ਸੂਈ ਨੂੰ ਵੀ ਤੀਜਾ ਦਿਨ ਹੀ ਹੋਇਆਗਾ।
ਤੇ ਕਦ ਜੇਰ ਜੱਪਾ ਸਭ ਕੰਪਲੀਟ।
ਮੈਂ ਕਿਹਾ ਆਪਣੀ ਗਾਰੰਟੀ ਹੋਊ ਜੇਰ ਦੀ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਫਿੱਟ ਫਾਟ ਹਵਾਨੇ ਵਾਲੀ ਝੋਟੀ ਹੈਗੀ। ਓਕੇ ਜੀ ਵੀਰੇ, ਇਹਨੂੰ ਖੋਲੋ। ਪਹਿਲਾਂ ਧਾਰਾ ਹੀ ਮਾਰ ਲਓ, ਧਾਰਾ ਮਾਰ ਕੇ ਦਿਖਾ ਦਿਓ ਜੀ।
ਪਹਿਲਾਂ ਧਾਰਾ ਮਾਰ।
ਬਾਅਦ ਦੇ ਵਿੱਚ ਤੁਹਾਨੂੰ ਤੋਰਾ ਤਾਰਾ ਕਰਾ ਦਿਆਂ ਚੈੱਕ ਨਾ, ਤੁਹਾਨੂੰ ਪਸਮਾ ਦੀ ਜੱਜਮੈਂਟ ਹੋ ਜਾਣੀ ਹੈ। ਠੀਕ ਹੈ ਜੀ। ਤੇ ਬਾਕੀ ਜਿਹੜੇ ਇਹਦਾ ਥਣ ਹਵਾਨਾ ਕੰਪੈਕਟ ਹਵਾਨਾ ਤੇ ਕੱਲਾ ਕੱਲਾ ਥਣ ਝੋਟੀ ਦਾ। ਤੇ ਧਾਰ ਫਿਰ ਨਿਬੜਦੀ ਆ ਬਾਈ।
ਮੈਂ ਕਿਹਾ ਬਾਹਲੀ ਪੋਲੀ ਆ, ਜੀ ਲਵਾ ਦੂ ਜਿਹੜਾ ਚੋਣ ਬਹਿ ਗਿਆ।
ਓਕੇ ਜੀ, ਓਕੇ। ਰੇਟ ਜਮਾ ਇਹਦਾ ਜਾਇਜ਼ ਹੋਣ ਵਾਲਾ, ਵੀਡੀਓ ਦੇ ਵਿੱਚ ਹੀ ਰੇਟ ਕਰਾ ਦਿਆਂਗੇ। ਠੀਕ ਹੈ ਜੀ। ਆਹ ਦੇਖੋ, ਚੰਗੇ ਥਣ ਹਵਾਨੇ ਦੀ ਆ ਗਈ ਤੇ ਕੱਲਾ ਕੱਲਾ ਥਣ, ਸਾਰੇ ਥਣਾਂ ਦੇ ਵਿੱਚ ਗੈਪ ਪੂਰਾ ਗਾ। ਆਹ ਦੇਖੋ ਵੀਰੋ, ਬੱਚਾ ਆਪਾਂ ਬੰਨਤਾ। ਠੀਕ ਹੈ ਜੀ, ਜਮਾ ਓਕੇ ਥਣ ਪਸਮਾ ਝੋਟੀ ਦੇ। ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਬਹੁਤ ਅੱਗੇ ਪਿੱਛੇ ਦਾ ਹਨਾ।
ਗਾੜੀ ਗੂੜੀ ਬਹੁਤ ਵਧੀਆ ਵੀਰੇ, ਕੱਲਾ ਕੱਲਾ ਦੇਖ, ਕੋਈ ਜੋੜ ਦੀ ਜਾੜ ਦੀ ਨਹੀਂ ਹੈਗੀ।
ਹੂੰ, ਇੱਧਰ ਨੂੰ ਕਰ ਲਓ ਮਾੜਾ ਜੀ।
ਓਏ ਸਿੱਧੀ ਹੋ।
ਥੱਲੇ ਤਾਂ ਜੇ ਆਪਾਂ ਗੱਲ ਕਰ ਲਈਏ ਸੌ ਨੰਬਰ ਹੀ ਆ ਹਨਾ।
ਹਾਂ ਦੇਖ ਤੂੰ ਪੱਸ
ਬਸ ਮਾਰ ਦੋ, ਕੋਈ ਨਾ, ਆਪਾਂ ਤੋੜ ਕੇ ਦਿਖਾਈ ਦੇਣੇ, ਇੱਥੇ ਜੇ ਮਾਰ ਦੋ ਧਾਰਾ।
ਨਾ ਦਿਖਾ ਦੇ, ਪਸਮੀ ਵੀ ਦਿਖਾ ਦੇ।
ਹੂੰ, ਆਹ ਦੇਖੋ ਜੀ, ਥੱਲੇ ਨਾ ਫਿਰ ਗਰਨੇ ਹੀ ਕੱਢਦੇ ਨਾ, ਉਵੇਂ ਨਹੀਂ ਵੀ ਕੋਈ ਪਸਮਾ ਲਮਕਦਾ ਜੀ।
ਹਾਂ, ਕੋਈ ਐ ਸੁੰਗੜਦੇ ਜੇ ਨਹੀਂ, ਇਕੱਠੇ ਜੇ ਨਹੀਂ ਕਰਦੀ ਉਹ ਬੱਲ।
ਓਕੇ, ਮਾਰੋ ਫਿਰ ਧਾਰਾ।
ਲੈ
ਮੈਂ ਕਿਹਾ ਧੱਕੇ ਦੇ ਹੀ ਚੱਲ ਭਾਵੇਂ ਹਿੱਲੇ ਨਹੀਂ ਹਨਾ।
ਨਾ, ਨਹੀਂ ਹਿਲਦੀ ਨਹੀਂ।
ਆਹ ਦੇਖੋ, ਧਾਰਾਂ ਧੁਰਾਂ ਕਰੋ ਚੈੱਕ, ਥੱਲੇ ਤਾਂ ਨਲਕੇ ਵਾਂਗੂ ਵਰਦੀ ਆ। ਚਾਰ ਕੁ ਧਾਰਾਂ ਮਾਰੀਆਂ ਬਾਈ ਨੇ, ਅੱਧਾ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ। ਦੂਜਿਆਂ ਚੋਂ ਮਾਰ ਵੀਰੇ।
ਧਾਰ ਦਾ ਫਿਰ ਬੈਠਣ ਉੱਠਣ ਵਾਲਾ ਕੰਮ ਹੀ ਆ ਹਨਾ ਵੀਰੇ?
ਹੂੰ, ਬਾਹਲੀ ਪੋਲੀ ਆ ਲੈ,
ਓਕੇ ਜੀ, ਲਿਆਓ ਇਹਨੂੰ ਬਾਹਰ ਨੂੰ ਕੱਢ ਕੇ ਲਿਆਓ। ਧਾਰਾਂ ਧੂਰਾਂ ਦੀ ਬੇਫਿਕਰ ਹੋ ਕੇ।
ਬਾਹਲੀ ਪੂਨੀ ਆ, ਮਗਰ ਮੁਗਰ ਦੀ ਬਹਿ ਜਾ ਜਿਵੇਂ ਮਰਜੀ, ਬਹੁਤ ਪੂਨੀ ਹੈਗੀ।
ਬਾਕੀ ਦਾ ਆਨਲਾਈਨ ਵਾਲੀ ਵੀ ਹੈਗੀ ਆ, ਕੋਈ ਚੱਕਰ ਨਹੀਂ।
ਮਹਾ ਯਾਰ ਗਰੰਟੀ ਹੂ ਆਪਣੀ, ਇਹੋ ਜਿਹਾ ਕੰਮ ਹੀ ਨਹੀਂ ਕਰਨਾ ਆਪਾਂ।
ਓਕੇ ਜੀ, ਠੀਕ ਆ ਜੀ।
ਹਾਂ,
ਤੇ ਬਾਕੀ ਦਾ ਕੁਆਲਿਟੀ ਚੰਗੀ, ਸਾਈਜ਼ ਮੈਂ ਤੁਹਾਨੂੰ ਦੱਸ ਰਿਹਾ ਸਾਈਜ਼ ਫੁੱਲ ਆ ਜੀ ਝੋਟੀ ਦਾ। ਦੇਖੋ ਥਣ ਹਵਾਨੇ ਦੀ ਕਰੋ ਚੈੱਕ, ਇੱਕ ਨੰਬਰ ਆ।
ਕਿਹੜਾ ਇੱਕ ਵੇਚਣੀ ਆ।
ਹੂੰ, ਤੇ ਪਸਮਾ ਕੇ ਦੇਖ ਨਾ ਝੋਟੀ ਖਿੜੀ ਵੀਰੇ।
ਹੂੰ, ਹਲੇ ਤਾਂ ਬੌਲੇ ਖਾਲੀ ਹੋਈ ਆ ਝੋਟੀ, ਜਦੋਂ ਦੁੱਧ ਤੇ ਆ ਗਈ ਦੇਖੀ ਤੂੰ ਕੀ ਬਣਦਾ।
ਓਕੇ, ਸਟਾਰਟਿੰਗ ਹੈ ਜੀ ਇੱਥੋਂ।
ਹਾਂ, ਹਲੇ ਤਾਂ ਤੇਰਾਂ ਕਿਲੋ ਦੁੱਧ ਦੀ ਗਰੰਟੀ ਆ ਬਾਈ, ਕੋਈ ਪੰਦਰਾਂ ਨਹੀਂ ਕੋਈ ਚੌਦਾਂ ਨਹੀਂ, ਬਾਕੀ ਅਗਲੇ ਦੀ ਸੇਵਾ ਗਈ, ਚਾਹੇ ਚੋਣ ਨੂੰ ਪੰਦਰਾਂ ਹੀ ਝੋਲੇ ਥਾਣ ਲੱਗਿਆ ਜਿਹੜੇ ਹਿਸਾਬ ਨਾਲ ਨੂੰ।
ਕਿੰਨਾ ਕੁ ਦੁੱਧ ਕਹਿ ਕੇ ਦੇ ਦਾਂ ਵੀਰੇ ਹੁਣ ਇਹ? ਓਕੇ ਠੀਕ ਹੈ, ਜਾਇਜ਼ ਗੱਲ ਐ, ਐਵੇਂ ਬਾਹਲਾ ਕੀ ਪੰਦਰਾਂ ਕਹਿ। ਹੂੰ, ਤੇਰਾਂ ਇਹਨੇ ਦੇ ਦੇਣਾ ਵਾਕਈ।
ਹਾਂ
ਆਹ ਦੇਖੋ ਜੀ, ਥਣ ਹਵਾਨਾ ਪੂਰਾ ਸਾਫ਼ ਕੱਟੀ ਦਾ, ਤੇ ਬਾਰਿਸ਼ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਜੀ, ਕਰਿਓ ਚੈੱਕ ਥੱਲੇ ਤੋਂ। ਕੋਈ ਮੇਰੇ ਹਿਸਾਬ ਨਾਲ ਕੋਈ ਮਾਈਨਸ ਇਹ ਚ ਪੁਆਇੰਟ ਨਹੀਂ ਹਨਾ।
ਹਾਂ ਹਾਂ ਵੀਰੇ, ਇੱਕ ਨੰਬਰ ਆ।
ਇੱਕ ਨੰਬਰ ਆ ਚਾਰ ਚਪੇਰੇ ਦੀ। ਦੂਜੀ ਸਾਈਡ ਤੋਂ ਥਣ
ਚਾਰ ਸੂਏ ਚੋਲੇ ਪਏ, ਪੰਜ ਸੂਏ ਦੇ ਕੋਈ ਲਵੇ ਨਹੀਂ ਲੁਵੇ ਨਹੀਂ ਲਾਉਂਦੀ ਥਣ ਕਹੇ ਦਾ।
ਆਹ ਦੇਖੋ ਜੀ ਨਾ, ਓਕੇ, ਨੋ ਕਲਾ ਜਮ।
ਨੋਕ ਵਾਲਾ ਥਣ ਲੱਗਿਆ ਹੋਇਆ ਓਰੀਜਨਲ,
ਹਾਂਜੀ ਬਾਈ ਜੀ, ਫਿਰ ਇਹਦਾ ਰੇਟ ਦੱਸੋ।
ਕੋਈ ਪੈਂਤੀ ਨਹੀਂ ਕੋਈ ਚਾਲੀ ਨਹੀਂ, ਇੱਕ ਪੱਚੀ ਦੀ ਝੋਟੀ ਦੇ ਦਾਂਗੇ।
ਜਮਾ ਯਾਰ ਤੇਰਾ ਜਾਇਜ਼ ਰੇਟ ਹੈ, ਦੁਕਾਨ ਤਾਂ ਰੱਬ ਦਾ ਨਾਂ ਹੈਗਾ।
ਹਾਂ ਹਾਂ, ਜਿਹਨੇ ਲਿਆਣੀ ਆ ਦੋ ਸੂਏ ਪੀਣ ਨੂੰ ਦੇਖ, ਝੋਟੀ ਐਨ ਇੱਕ ਨੰਬਰ ਆ ਦੇ, ਬਟਨ ਵਾਲੀ ਆ।
ਹੂੰ, ਓਕੇ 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 ਵੀਰੇ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਬਸ ਛੋੜ ਸੱਪਾ ਹੀ ਹੋਣਾ, ਮਾਨਤਾਨ ਕਰ ਦੇਣਗੇ, ਕੋਈ ਗੱਲ ਨਹੀਂ ਇਹ ਜੀ।
ਸ਼ੋਕਾ ਕਰ ਦਾਂਗੇ ਮਾਨ ਤਾਨ ਘਰੇ ਆਏ ਦਾ ਯਾਰ।
ਤੇ ਕੁਆਲਿਟੀ ਵਾਲੀ ਝੋਟੀ, ਜਮਾ ਜਾਇਜ਼ ਰੇਟ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ, ਦੇਖਣ ਵਾਲੇ ਭੈਣ ਭਰਾਵਾਂ ਨੂੰ, ਜਦੋਂ ਅਗਲਾ ਰੇਟ ਜਾਇਜ਼ ਕਰਦਾ ਹੁੰਦਾ ਬਾਹਲਾ ਨਾ ਖਿੱਚਿਆ ਕਰੋ, ਜਮਾ ਜਾਇਜ਼ ਰੇਟ ਕਰਿਆਗਾ। ਤੇ ਨੰਬਰ ਬਾਈ ਫੇਰ ਬੋਲ ਦੇ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਠੀਕਰੀਵਾਲ ਤੋਂ ਆਪਾਂ ਵੀਡੀਓ ਕਵਰ ਕੀਤੀ ਆ ਤੇ ਜ਼ਿਲ੍ਹਾ ਬਰਨਾਲਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।